ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Anmol Lopon ਤੇ ਅੱਜ ਅਸੀਂ ਨਿਹਾਲ ਸਿੰਘ ਵਾਲਾ ਦੇ ਵਿੱਚ, ਨਿਹਾਲ ਸਿੰਘ ਵਾਲਾ ਮੰਡੀ ਤੇ ਬਾਈ ਦੀ ਆਪਣੀ ਸ਼ਾਪ ਹੈਗੀ ਹੈ ਜੀ, ਆਯੁਰਵੈਦਿਕ ਡਾਕਟਰ ਦੇਸੀ ਜੜੀ ਬੂਟੀਆਂ ਦੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਹੋਰ ਠੀਕ ਠਾਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਆਪਣਾ ਸੁਣਾਓ?
ਬਸ ਠੀਕ ਠਾਕ ਹੈ ਜੀ, ਵਧੀਆ।
ਠੀਕ ਠਾਕ
ਤੇ ਡਾਕਟਰ ਸਾਹਿਬ ਨੂੰ ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਕੋਈ ਪ੍ਰੋਬਲਮ ਆ ਤੇ ਆਪਣਾ ਨਾ ਜਿਹੜੇ ਮਰਦਾਂ ਦੇ ਵਿੱਚੋਂ ਸਪਰਮ ਕਾਊਂਟ ਘਟ ਜਾਂਦੇ ਆ, ਉਹਨਾਂ ਦੀ ਦਵਾਈ।
ਜੀ। ਬਿਲਕੁਲ ਜੀ, ਪਹਿਲਾਂ ਤਾਂ ਤੁਹਾਡਾ welcome ਕੀਤਾ ਜਾਂਦਾ, ਫਿਰ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਜੋ ਵੀ ਇਸ ਮਤਲਬ ਕਲਿੱਪ ਦੇਖਣਗੇ। ਜਿਹੜੀ ਮਰਦਾਂ ਦੀ ਗੱਲ ਹੁੰਦੀ ਹੈ ਉਹ ਇਹ ਹੈ ਵੀ ਜਿਹਦੇ ਸਪਰਮ ਕਾਊਂਟ ਘੱਟ ਹੁੰਦੇ ਆ ਉਹਦਾ ਬਹੁਤ ਵਧੀਆ ਇਲਾਜ ਹੈ।
ਜੀ।
ਜਿਹੜੇ ਨਿਲ ਸਪਰਮ ਹੁੰਦੇ ਆ, ਜਿਹੜੇ ਆਪਾਂ ਕਹਿੰਦੇ ਬਿਲਕੁਲ ਸ਼ੁਕਰਾਣੂ ਨਹੀਂ ਹੈ, ਉਹ ਹਾਂ ਉਹ ਥੋੜਾ ਜਿਹਾ ਦਿੱਕਤ ਆਉਂਦੀ ਹੈ, ਉਹਦੇ ਵਿੱਚ ਨਹੀਂ ਹੈ।
ਜੀ ਹਾਂ, ਬਿਲਕੁਲ ਮੈਂ ਬਿਲਕੁਲ ਡੈਡ ਹੋ ਚੁੱਕੇ ਆ। ਉਹ ਦੇਖ, ਉਹ ਉਹ ਵੀ ਆਪਾਂ ਠਾ ਲੈਂਦੇ ਹਾਂ
ਹਾਂ, ਕੋਸ਼ਿਸ਼ ਕੀਤੀ ਜਾਂਦੀ ਹੈ। ਸਾਡੇ ਦੋ ਚਾਰ ਪੇਸ਼ੈਂਟ ਇਦਾਂ ਦੇ ਠੀਕ ਹੋਏ ਆ, ਬਹੁਤੇ ਨਹੀਂ ਹੈ, ਪਰ ਜਿਹਦੇ ਚਾਰ ਪੰਜ ਪਰਸੈਂਟ ਵੀ ਹੈ ਜਾਂ ਦਸ ਪਰਸੈਂਟ ਵੀ ਹੈ, ਉਹ ਅਸੀਂ ਕੋਈ ਦਿੱਕਤ ਨਹੀਂ ਹੈ।
ਜੀ। ਜੀ।
ਉਹ ਪਰਮਾਤਮਾ ਦੀ ਬੜੀ ਮਿਹਰ ਆ, ਬਹੁਤ ਰਿਜ਼ਲਟ ਜਿਹੜਾ ਮਿਲਦਾ ਹੈ।
ਉਹ ਤੇ ਇੱਕ ਡਾਕਟਰ ਸਾਹਿਬ ਹੋਰ ਆਪਾਂ ਇਕੱਲੇ ਮਰਦਾਂ ਦੀ ਦਿੰਦੇ ਹਾਂ ਦਵਾਈ, ਔਰਤਾਂ ਦੀ ਵੀ ਦਿੰਦੇ ਹਾਂ?
ਨਹੀਂ, ਅਸੀਂ ਔਰਤਾਂ ਦੀ ਵੀ ਬਿਮਾਰੀਆਂ ਦਾ ਇਲਾਜ ਕਰਦੇ ਹਾਂ। ਪਾਣੀ ਪੈਂਦਾ ਹੈ, ਭਾਰ ਪੈਂਦਾ ਹੈ, ਜਾਂ ਮਾਹਵਾਰੀ ਵੱਧ ਘੱਟ ਆਉਂਦੀ ਹੈ, ਜਾਂ ਕਈ ਵਾਰ ਇਦਾਂ ਹੁੰਦਾ ਹੁੰਦਾ ਫੀਮੇਲ ਦੇ ਵਿੱਚ ਵੀ ਉਹਨੂੰ ਪ੍ਰੋਬਲਮ ਕੋਈ ਨਹੀਂ ਹੁੰਦੀ, ਇਨਵੈਸਟੀਗੇਸ਼ਨ ਦੇ ਮੁਤਾਬਕ ਜਾਂਚ ਕਰਵਾਉਂਦੇ ਆ, ਉਹਦੇ ਵਿੱਚ ਪ੍ਰੋਬਲਮ ਕੋਈ ਨਹੀਂ ਆਉਂਦੀ, ਪਰ ਪ੍ਰੈਗਨੈਂਸੀ ਨਹੀਂ ਹੁੰਦੀ, ਉਹਦੇ ਲਈ ਵੀ ਅਸੀਂ ਮੈਡੀਸਿਨ ਦਿੰਦੇ ਆ।
ਜੀ। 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 ਕੋਈ ਨਹੀਂ ਜੀ।
ਜਾਂ ਕਈ ਵਾਰ ਵੈਸੇ ਕੋਈ ਲੇਡੀ ਨੂੰ ਪ੍ਰੋਬਲਮ ਆ, ਜਿਵੇਂ ਵੀਕਨੈਸ ਰਹਿੰਦੀ ਹੈ ਤੇ ਘਰੇਲੂ ਕੰਮ ਵੀ ਨਹੀਂ ਕਰ ਸਕਦੀ ਵਿਚਾਰੀ, ਥੱਕੀ ਥੱਕੀ ਰਹਿੰਦੀ ਹੈ, ਜਾਂ ਫੀਮੇਲ ਨੂੰ ਜਾਂ ਬੱਚੇ ਨੂੰ ਦੁੱਧ ਵਗੈਰਾ ਦਿੰਦੀ ਹੈ, ਉਹਦੇ ਕਰਕੇ ਕਮਜ਼ੋਰੀ, ਉਹਦੇ ਲਈ ਵੀ ਮੈਡੀਸਨ ਦਿੰਦੇ ਆ।
ਜੀ। ਉਹਦੇ ਲਈ ਵੀ ਮੈਡੀਸਿਨ।
ਹਾਂਜੀ
ਇਹ ਡਾਕਟਰ ਸਾਹਿਬ ਇੱਕ ਗੱਲ ਇੱਕ ਗੱਲ ਹੋਰ ਹੈ, ਮੇਰੇ ਬਾਹਲਾ ਮਤਲਬ ਚਿੱਤ 'ਚ ਇਹ ਗੱਲਾਂ ਰਹਿੰਦੀਆਂ, ਆਮ ਆਪਣੇ ਜਿਹੜੇ ਵੈਦ ਆ ਉਹ ਇਹ ਗੱਲ ਕਹਿ ਦਿੰਦੇ ਵੀ ਆਪਾਂ ਸੋਨਾ ਭਸਮ ਦਵਾਈ ਤੁਹਾਨੂੰ ਬਣਾ ਦਿੰਦੇ ਆ, ਉਹ ਬਣੂਗੀ ਪੈਂਤੀ ਹਜ਼ਾਰ ਦੀ, ਉਹਦੇ 'ਚ ਸੋਨਾ ਭਸਮ ਬਾਕੀ ਪਾਇਆ ਜਾਂਦਾ ਜਾਂ ਜਿਹੜੇ ਮੇਰੇ ਦੇਖਣ ਵਾਲੇ ਆ ਜਾਂ ਮੈਨੂੰ ਚਾਹਣ ਵਾਲੇ ਆ ਵੀ ਉਹਨਾਂ ਨੂੰ ਇੱਕ ਬੇਵਕੂਫੀ ਬਣਾਇਆ ਜਾਂਦਾ ਹੈ?
ਜੀ। ਦੇਖੋ ਜੀ, ਗੱਲ ਇਹ ਹੈ ਵੀ ਸੋਨਾ ਤਾਂ ਪਾਇਆ ਜਾਂਦਾ ਹੈ, ਪਰ ਇਹ ਹੁੰਦਾ ਵੀ ਬੰਦੇ ਤੇ ਜਾਂ ਉਸ ਵੈਦ ਦੀ ਇਮਾਨਦਾਰੀ ਤੇ ਡਿਪੈਂਡ ਕਰਦਾ ਹੈ ਕਿ ਉਹ ਪਾਉਂਦੇ ਆ ਜਾਂ ਨਹੀਂ ਪਾਉਂਦੇ।
ਜੀ। ਜੀ।
ਪਰ ਕੁਝ ਗੱਲਾਂ ਦਾ ਝੂਠ ਕੀਤਾ ਜਾਂਦਾ ਹੈ, ਲੋਕਾਂ ਨਾਲ ਖਿਲਵਾੜ ਕੀਤਾ ਜਾਂਦਾ, ਉਹਨੂੰ ਜਾਣ ਬੁੱਝ ਕੇ ਦਿਖਾਇਆ ਜਾਂਦਾ, ਬਲਕ ਪੈਕ ਦਿਖਾਇਆ ਜਾਂਦਾ ਵੀ ਤੁਹਾਨੂੰ ਅਸੀਂ ਜਿਹੜੀਆਂ ਬੂਟੀਆਂ ਲਿਖਾਤੀਆਂ ਅੱਧਾ ਕਿਲੋ, ਉਹਦੇ ਵਿੱਚ ਇੱਕ ਗ੍ਰਾਮ ਭਸਮ ਦਿਖਾਤੀ, ਸੋਨੇ ਦੀ ਪਾਤੀ, ਬੰਦੇ ਨੂੰ ਕਹਿੰਦਾ ਯਾਰ ਤੂੰ ਖਾਈ ਚੱਲ ਦੋ ਮਹੀਨੇ ਤਿੰਨ ਮਹੀਨੇ, ਏਦਾਂ ਨਹੀਂ ਹੁੰਦਾ।
ਜੀ। ਜੀ। ਹੂੰ ਉਹ ਮੇਰੇ ਚੇਤੀ ਅੱਕ ਜਾਂਦਾ ਉਹਦੇ ਤੋਂ।
ਚੇਤਾ ਕੇ ਆਉਂਦਾ। ਅਸੀਂ ਪੇਸ਼ੈਂਟ ਨਾਲ ਗੱਲਬਾਤ ਕਰਕੇ, ਅਸੀਂ ਉਹਦੀ ਪ੍ਰਕਿਰਤੀ ਵੇਖ ਕੇ ਕਿ ਬੰਦਾ ਕਿਸ ਪ੍ਰਕਿਰਤੀ ਦਾ ਹੈ, ਵਾਯੂ ਉਹਦੇ ਚ ਜਾਂ ਕਫ ਦੋਸ਼ ਦਾ ਹੈ ਜਾਂ ਗਰਮੀ ਦਾ ਪੇਸ਼ੈਂਟ ਆ ਉਹ, ਉਹਦੇ ਅਕੋਰਡਿੰਗ ਉਹਦਾ ਪੇਟ ਕਿਵੇਂ ਹੈ, ਡਾਈਜੈਸਟ ਹੋਏਗੀ ਕਿ ਨਹੀਂ ਹੋਏਗੀ, ਉਹਦੇ ਮੁਤਾਬਕ ਦਵਾਈ ਬਣਦੀ ਹੈ।
ਹੂੰ ਉਹਦੇ ਮੁਤਾਬਕ ਦਵਾਈ।
ਹਾਂ, ਅਸੀਂ ਵੀ ਬਣਾਉਂਦੇ ਆ ਜੋਗ, ਰਾਜੇ ਮਹਾਰਾਜਾ ਦਾ ਜੋਗ ਬਣਾਉਂਦੇ ਆ।
ਜੀ।
ਅਸੀਂ ਗੋਲੀ ਫਾਰਮ ਚ ਬਣਾ ਕੇ ਦਿੰਦੇ ਆ, ਚੂਰਨ ਨਹੀਂ ਬਣਾ ਕੇ ਦਿੰਦੇ।
ਜੀ।
ਇੱਕ ਮਹੀਨੇ ਦੀ ਦਵਾਈ ਦੇ ਵਿੱਚ ਇੱਕ ਗ੍ਰਾਮ ਸੋਨਾ ਬਣਾਉਂਦੇ ਆ, ਚ ਇੱਕ ਗ੍ਰਾਮ ਸੋਨਾ ਪਾ ਕੇ ਇਹਦੇ ਵਿੱਚ ਇਹਦੇ ਜਿਹੜੇ ਬਾਕੀ ਚੀਜ਼ਾਂ ਨੇ, ਜਿਵੇਂ ਚਾਂਦੀ, ਮੋਤੀ, ਹੀਰਾ, ਅਬਰਕ ਹਜ਼ਾਰ ਬੂਟੀ, ਲੋਹ ਭਸਮ ਹਜ਼ਾਰ ਬੂਟੀ।
ਇੱਕ ਇੱਕ ਮਹੀਨੇ ਦੀ ਦਵਾਈ 'ਚ ਇੱਕ ਮਹੀਨਾ ਹੀ। ਜੀ। ਹੂੰ ਇਹ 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 ਸਾਰਾ ਮਤਲਬ ਵੀ ਜਿਹੜੇ ਆਪਣੇ ਦਵਾਈ ਬਣਾਉਣ ਆਉਂਦੇ ਉਹਨਾਂ ਦੇ ਸਾਹਮਣੇ ਹੀ ਪਾਇਆ ਜਾਂਦਾ ਜਾਂ ਤੁਸੀਂ ਵੀ ਆਪਦੀ ਗੁਫਾ 'ਚ ਜਾਂਦੇ ਆ ਉੱਥੋਂ ਬਣਾ ਕੇ ਲੈ ਕੇ ਆਉਂਦੇ ਹੋ?
ਨਹੀਂ, ਅਸੀਂ ਆਪਦੀ ਗੁਫਾ 'ਚ ਨਹੀਂ ਜਾਂਦੇ। ਸਹੀ ਮਾਇਨੇ ਦੇ ਵਿੱਚ ਤਾਂ ਇਹ ਹੁੰਦਾ ਕਿ ਇਸ ਦਵਾਈ ਨੂੰ ਇਕੱਠਾ ਕਰਕੇ ਤਿੰਨ ਦਿਨ ਅਸੀਂ ਪਾਨ ਦੇ ਪੱਤੇ 'ਚ ਰਗੜਦੇ ਹਾਂ।
ਹੂੰ
ਫਿਰ ਵੀ ਜੇ ਕਿਸੇ ਭੈਣ ਭਾਈ ਨੂੰ ਇਹ ਹੋਵੇ ਕਿ ਮੇਰੇ ਸਾਹਮਣੇ ਬਣਾਇਆ ਜਾਵੇ, ਅਸੀਂ ਉਹ ਉਹਨੂੰ ਕੁੰਡੀ ਦੇ ਦੇਵਾਂਗੇ ਦਵਾਈ ਪਾ ਕੇ, ਉਹ ਘਰੇ ਮਰਦਨ ਕਰੂਗਾ, ਰਗੜੂਗਾ, ਜਦੋਂ ਉਹ ਤਿਆਰ ਹੋ ਜੂਗੀ ਤੀਜੇ ਦਿਨ ਸਾਡੇ ਕੋਲ ਲਿਆਵੇ, ਅਸੀਂ ਗੋਲੀਆਂ ਵੰਡ ਦਾਂਗੇ।
ਜੀ। ਹਾਂਜੀ। ਹੂੰ ਗੋਲੀਆਂ ਵੱਟ ਦਾਂਗੇ। ਬਈ ਮੇਰੇ ਤਾਂ ਭਰੋਸੇਯੋਗ ਹੈ ਡਾਕਟਰ ਸਾਹਿਬ, ਹੈ
ਤੇ ਸਾਡਾ ਜਿਹੜਾ ਰੇਟ ਰੱਖਿਆ ਵਾ, ਉਹ ਬਾਈ ਹਜ਼ਾਰ ਰੁਪਏ ਪਰ ਮਹੀਨਾ ਰੱਖਿਆ ਵਾ।
ਪਰ ਪਰ ਮਹੀਨਾ, ਪਰ ਮੇਰੇ ਭਰੋਸੇ ਯੋਗ ਆ। ਮੈਂ ਮਤਲਬ ਇਹ ਇਹ ਲਾਈਨ ਦੀ ਵੀਡੀਓ ਪਹਿਲੀ ਹੀ ਵੀਡੀਓ ਆ, ਮੈਂ ਖੁਦ ਤੇ ਆਪ ਦਾ ਐਕਸਪੀਰੀਅੰਸ ਕੀਤਾ ਵਾ ਤੇ ਤਾਂ ਕਰਕੇ ਡਾਕਟਰ ਸਾਹਿਬ ਉਹਨਾਂ ਨੂੰ ਮਸਾਂ ਹੀ ਬਣਾਇਆ ਹੈ। ਪਹਿਲਾਂ ਤਾਂ ਮੰਨਦੇ ਨਹੀਂ ਸੀਗੇ ਵੀਡੀਓ ਕਰਨ ਤੋਂ, ਮਸਾਂ ਬਣਾਇਆ ਹੈ ਵੀ ਬਾਈ ਕਿ ਹੋਰ ਦਾ ਹੀ ਭਲਾ ਹੋਵੇ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਡਾਕਟਰ ਸਾਹਿਬ, ਆਪਣਾ ਐਡਰੈਸ ਬੋਲ ਦਿਓ ਜੀ, ਆਪਾਂ ਕਿੱਥੇ।
ਹਾਂਜੀ, ਮੇਰਾ ਨਾਮ ਰਾਜ ਕੁਮਾਰ, ਮੇਰਾ ਨਿਕਨੇਮ ਡਾਕਟਰ ਪੋਪਾ, ਮਧੇ ਰੋਡ, ਨਿਹਾਲ ਸਿੰਘ ਵਾਲਾ। ਮੇਰਾ ਕੰਟੈਕਟ ਨੰਬਰ ਅਠਾਨਵੇਂ ਇੱਕ ਇਕਤਾਲੀ ਇਕਵੰਜਾ ਸੱਤ ਤਰੇਹਠ।
ਇਹ ਜਿਹੜੀ ਲੰਮੀ ਵੀਡੀਓ ਆ, ਉਹ ਤੁਹਾਨੂੰ ਫੇਰ ਕਿਸੇ ਦਿਨ ਮੰਨ ਲਾ ਵੀ ਹੋਰ ਦੇਖਣ ਨੂੰ ਮਿਲ ਜੇ। ਉਹਦੇ ਉਹਦੇ ਵਿੱਚ ਆਪਾਂ ਸਾਰੇ ਹੀ ਜਿਹੜੀਆਂ ਡਾਕਟਰ ਸਾਹਿਬ ਦੇ ਜੜੀਆਂ ਬੂਟੀਆਂ ਰੱਖੀਆਂ ਵਾ, ਉਹਨਾਂ ਦੇ ਸਾਰੇ ਹੀ ਆਪਾਂ ਗੱਲਾਂ ਬਾਤਾਂ ਕਰਾਂਗੇ ਤੇ ਉਹ ਗੱਲਾਂ ਬਾਤਾਂ ਖੁੱਲ ਕੇ ਹੋਣਗੀਆਂ।
ਬਿਲਕੁਲ ਬਿਲਕੁਲ, ਜਿੰਨਾ ਹੈ ਸਾਰਾ ਆਯੁਰਵੈਦਿਕ, ਪਿਓਰ ਆਯੁਰਵੈਦਿਕ ਦਵਾਈ ਹੈ, ਆਯੁਰਵੈਦਿਕ ਟ੍ਰੀਟਮੈਂਟ ਕਰਦੇ ਆ, ਪਰ ਪਰਮਾਤਮਾ ਦੀ ਮਿਹਰ ਹੈ ਕਿ ਹਰ
ਵੀਡੀਓ ਨੂੰ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ ਦੋਸਤੋ।